ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਦਿਖਾਉਣੀ ਹੈ ਕਿ ਤੁਹਾਨੂੰ ਵਰਕ ਵਾਲੇ ਸੂਟ, ਜਿੱਦਾਂ ਕਿ ਮੈਂ ਕੱਲ ਪਲੇਨ ਪਸ਼ਮੀਨਾ ਦਿਖਾਇਆ ਸੀਗਾ, ਉਹਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਜਾਰਜਟ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ ਤੇ ਪਲੇਨ ਪਸ਼ਮੀਨੇ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਤੁਸੀਂ ਕੋਈ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਤੇ ਆਹ ਆਪਣਾ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਕਾਫੀ ਸੂਟ ਬਣ ਗਏ ਇਹਦੇ ਨਾਲ ਦੇ। ਦੇਖੋ ਜੀ, ਡਬਲ ਟੋਨ ਪਸ਼ਮੀਨੇ ਦੇ ਉੱਪਰ ਇਹ ਆਪਾਂ ਰੈਡੀ ਕੀਤਾ ਹੈਗਾ। ਸਾਰਾ ਜਿਹੜਾ ਕੰਮ ਹੈਗਾ ਜ਼ੀਰੋ ਟਾਂਕੇ ਦਾ ਹੈਗਾ। ਦੇਖੋ ਇਸ ਤਰ੍ਹਾਂ ਇਹ ਸਾਰਾ ਘੇਰਾ, ਫਰੰਟ ਹੈ ਸਾਰੀ ਸ਼ਰਟ ਦੀ। ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ ਜ਼ੀਰੋ ਟਾਂਕੇ ਦਾ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋਗੇ। ਠੀਕ ਹੈ ਜੀ। ਲਓ ਜੀ, ਤੇ ਬਾਜੂ ਵੀ ਸੇਮ ਇਸ ਤਰ੍ਹਾਂ ਹੀ ਨੇਗੀਆਂ। ਬਾਕੀ ਇਹਦੇ ਅੱਗੇ ਤੁਸੀਂ ਲੈਸ ਲਗਵਾਓਗੇ ਤਾਂ ਕਾਫੀ ਜ਼ਿਆਦਾ ਸੋਹਣਾ, ਇੰਨਾ ਸਾਰਾ ਹੈਗਾ ਇਹ ਵਰਕ ਬਾਜੂ ਦਾ, ਅੱਗੇ ਲੈਸ ਲੱਗ ਜੂਗੀ, ਬਹੁਤ ਜ਼ਿਆਦਾ ਸੋਹਣਾ ਬਣ ਜੂਗਾ। ਇਹ ਅਨਸਟਿਚ ਜਾਣਗੇ, ਜੇ ਸਟਿਚਿੰਗ ਹੁੰਦੀ ਫਿਰ ਮੈਂ ਤੁਹਾਨੂੰ ਦੱਸ ਦਿੰਦੀ। ਤੁਸੀਂ ਇਹਦੇ ਨਾਲ ਇਹ ਵਰਕ ਦਾ ਆਰਡਰ ਕੋਈ ਵੀ ਫੈਬਰਿਕ ਤੇ ਦੇ ਸਕਦੇ ਹੋਗੇ, ਜਾਰਜਟ ਤੇ, ਕਰੇਪ ਤੇ, ਪਸ਼ਮੀਨੇ ਤੇ, ਸਿਲਕ ਪਸ਼ਮੀਨੇ ਤੇ, ਕਿਸੇ ਵੀ ਤੇ। ਠੀਕ ਹੈ ਜੀ। ਲਓ ਜੀ, ਤੇ ਅਗਲਾ ਸੂਟ ਵੀ ਹੈਗਾ ਗਾ, ਸੇਮ ਇਹੀ ਵਰਕ ਹੈਗਾ, ਕਲਰ ਹੋਰ ਤੇ ਬਣਵਾਇਆ ਹੈਗਾ। ਲਓ ਜੀ, ਦੇਖੋ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਦੇਖੋ ਇਹ ਤੇ ਵੀ ਕਲਰ ਕਿੰਨੇ ਜ਼ਿਆਦਾ ਸੋਹਣੇ ਉੱਠੇ ਨੇਗੇ। ਇਹ ਤੇ ਵੀ ਸਾਰਾ ਇਹ ਵੀ ਜਿਹੜਾ ਕੰਮ ਹੈ ਜ਼ੀਰੋ ਟਾਂਕੇ ਦਾ ਹੋਇਆ ਹੋਇਆ ਹੈਗਾ। ਸੇਮ ਫਰੰਟ ਬਣਿਆ ਹੋਇਆ ਤੇ ਬਾਜੂ ਬਣੀਆਂ ਹੋਈਆਂ ਨੇਗੀਆਂ। ਬਾਕੀ ਤੁਸੀਂ ਪੌਂਚਿਆਂ ਤੇ ਵੀ ਵਰਕ ਕਰਵਾ ਸਕਦੇ ਹੋਗੇ। ਲਓ ਜੀ, ਇਹ ਵੀ ਡਬਲ ਟੋਨ ਪਸ਼ਮੀਨੇ ਤੇ ਹੈ। ਵਰਕ ਦੀ ਜਿਹੜੀ ਫਿਨਿਸ਼ਿੰਗ ਹੈ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਦੁਪੱਟੇ ਹਜੇ ਰੈਡੀ ਹੋਣ ਲਈ ਜਾਣਗੇ। ਹੋ ਸਕਦਾ ਮੈਂ ਕਿਹਾ ਵੀਡੀਓ ਪਵੇ ਨਾ ਪਵੇ, ਹਨਾ, ਤੇ ਮੈਂ ਪਹਿਲਾਂ ਤੁਹਾਨੂੰ ਦਿਖਾ ਦਵਾਂ। ਇਹ ਵੀ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਆਪਾਂ ਬਣਵਾਇਆ ਹੈਗਾ। ਇੱਕ ਆਪਾਂ ਨਾ ਵਲੌਗ ਬਣਾਇਆ ਹੋਇਆ, ਉਹਦੇ ਵਿੱਚ ਹੋਰ ਕਲਰ ਤੇ ਬਣਿਆ ਹੋਇਆ ਹੈਗਾ, ਉਹ ਕਲਰ ਵੀ ਬਹੁਤ ਜ਼ਿਆਦਾ ਉੱਠਿਆ ਤੇ ਆਪਾਂ ਵੀ ਮਹਿਰੂਨ ਕਢਾਈ ਕੀਤੀ ਹੈ। ਦੇਖੋ ਲਓ ਜੀ, ਬਾਂਦਣੀ ਤੇ ਆਪਾਂ ਰੈਡੀ ਕੀਤਾ। ਇਹਦਾ ਨੈਕ ਹੋਇਆ ਹੋਇਆ ਹੈਗਾ। ਇਹਦੇ ਨਾਲ ਦੇ ਆਪਾਂ ਬਣਾ ਚੁੱਕੇ ਆਂਗੇ, 5-6 ਸੂਟ ਬਣ ਗਏ, ਹੋਰ ਭੈਣਾਂ ਦੇ ਹਜੇ ਆਰਡਰ ਆਉਣਗੇ, ਆਈ ਜਾਂਦੇ ਨੇਗੇ, ਜਿੱਦਾਂ ਪੁੱਛੀ ਜਾਂਦੇ ਨੇ। ਦੇਖੋ ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਬਾਂਦਣੀ ਤੇ। ਇਹਦਾ ਨੈਕ ਬਣਿਆ ਹੋਇਆ ਹੈਗਾ, ਆਹ ਇਹਦੇ ਚਾਕ ਬਣੇ ਹੋਏ ਨੇਗੇ ਤੇ ਬਾਕੀ ਇਹ ਤੇ ਆਪਾਂ ਰੈੱਡ ਕਲਰ ਦੀ ਲਗਾਵਾਂਗੇ, ਇਹ ਸਿਲਾਈ ਲਈ ਜਾਊਗਾ, ਰੈੱਡ ਕਲਰ ਦੀ ਲਗਾਵਾਂਗੇ ਲੈਸ। ਇਹ ਬਾਜੂ ਹੋਈਆਂ ਹੋਈਆਂ ਨੇ, ਬਾਟਮ ਤੇ ਵੀ ਵਰਕ ਹੈਗਾ ਸੇਮ। ਲਓ ਜੀ, ਦੇਖੋ ਬਾਟਮ ਤੇ ਵਰਕ ਹੋਇਆ ਹੋਇਆ।
ਇਹ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ। ਬਾਟਮ ਤੇ ਹੈ ਨਾ ਤੁਸੀਂ ਮੂਰੀ ਵੀ ਰੱਖ ਸਕਦੇ ਹੋ ਜਾਂ ਫਿਰ ਇਦਾਂ ਹੀ ਕੱਟ ਵਰਕ ਰੱਖ ਸਕਦੇ ਹੋ। ਆਪਣੇ ਕਾਫੀ ਸੂਟ ਇਹਦੇ ਨਾਲ ਦੇ ਰੈਡੀ ਹੋ ਚੁੱਕੇ ਨੇਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਹੋਰ ਵੀ ਗਏ ਹੋਏ ਨੇਗੇ ਸੇਮ ਰੈਡੀ ਹੋਣ ਲਈ ਬਾਂਧਨੀ ਤੇ। ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋਗੇ, ਆਪਾਂ ਬਾਂਧਨੀ ਤੇ ਉਹ ਵੀ ਰੈਡੀ ਕਰ ਦਾਂਗੇ, ਜਾਂ ਫਿਰ ਤੁਸੀਂ ਸਾਡਾ ਡਿਜ਼ਾਈਨ ਵੀ ਆਪਾਂ ਪਾਉਂਦੇ ਰਹਿਣਗੇ, ਤੁਸੀਂ ਦੇਖ ਸਕਦੇ ਹੋਗੇ ਡਿਜ਼ਾਈਨ। ਆਹ ਕਾਫੀ ਜ਼ਿਆਦਾ ਸੂਟ ਬਣ ਚੁੱਕੇ ਨੇਗੇ ਆਪਣੇ, ਦੇਖੋ ਜੀ। ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਇਹ ਵੀ ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ ਤੇ ਆ ਬਾਜੂ ਹੋਈਆਂ ਹੋਈਆਂ ਨੇਗੀਆਂ ਵਰਕ ਤੇ ਬਾਟਮ ਹੈ ਨਹੀਂਗੀ ਇਹਦੀ। ਕੋਈ ਨੈਕ ਨਹੀਂ ਹੈਗਾ, ਨੈਕ ਤੇ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋਗੇ। ਇਹ ਵੀ ਜਿਹੜੀ ਹੈਗੀ ਸ਼ਾਈਨ ਵਾਲੀ ਜਾਰਜਟ ਹੈਗੀ, ਉਹ ਤੇ ਆਪਾਂ ਰੈਡੀ ਕੀਤਾ ਹੈਗਾ। ਦੇਖੋ ਇਹਦਾ ਘੇਰਾ ਹੋਇਆ, ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਾਂਗੇ। ਸਾਰਾ ਇਹ ਜਿਹੜਾ ਕੰਮ ਹੋਇਆ ਜ਼ੀਰੋ ਟਾਂਕੇ ਤੇ ਹੋਇਆ, ਕੋਲੋਂ ਦਿਖਾਇਓ। ਜ਼ੀਰੋ ਟਾਂਕੇ ਤੇ ਹੋਇਆ ਹੋਇਆ। ਦੇਖੋ ਕੰਮ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਸਕਦੇ ਹੋ। ਕੰਮ 'ਚ ਤੁਹਾਨੂੰ ਕੋਈ ਤੁਸੀਂ ਕੰਪਲੇਂਟ ਨਹੀਂ ਕਰ ਸਕਦੇ ਹੈਗੇ ਆਪਣੇ ਕੰਮ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸਾਫ ਸੁਥਰਾ ਕੰਮ ਹੁੰਦਾ ਆਪਣਾ। ਲਓ ਜੀ, ਅਗਲਾ ਵੀ ਹੈਗਾ ਜੀ ਡਬਲ ਸੌਰੀ ਸ਼ਾਈਨ ਵਾਲੀ ਜਾਰਜਟ ਦੇ ਉੱਪਰ। ਇਹਦੇ ਨਾਲ ਦੇ ਵੀ ਆਪਾਂ ਪਹਿਲਾਂ ਸੂਟ ਰੈਡੀ ਕੀਤੇ ਸੀਗੇ ਤੇ ਆਪਾਂ ਵੀਡੀਓ ਪਾਈ ਸੀ, ਭੈਣ ਨੇ ਉਦਾਂ ਹੀ ਆਰਡਰ ਦਿੱਤਾ ਹੈਗਾ। ਲਓ, ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਇਹ ਘੇਰਾ ਵਰਕ ਹੋਇਆ ਹੋਇਆ ਹੈਗਾ। ਇਹ ਤੇ ਵੀ ਦੇਖੋ ਕਿੰਨਾ ਸੋਹਣਾ ਕਲਰ ਉੱਠਿਆ ਹੈਗਾ। ਇਹ ਇਹਦੀਆਂ ਬਾਜੂ ਨੇਗੀਆਂ, ਇੱਕ ਬਾਜੂ ਆ ਸੀਗੀ, ਇੱਕ ਆ ਸੀਗੀ ਤੇ ਬਾਟਮ ਤਾਂ ਆਪਾਂ ਹੈ ਨਹੀਂ ਸੀਗੀ, ਜਾਂ ਫਿਰ ਇਹ ਬਾਟਮ ਵਰਕ ਹੋਈ ਹੋਈ ਹੈ। ਬਾਟਮ ਵੈਸੇ ਹੈ ਨਹੀਂ ਸੀਗੀ ਇਹਦੀ, ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ। ਚਲੋ, ਹਜੇ ਸੂਟ ਬਣ ਕੇ ਆਏ ਸੀਗੇ, ਮੈਂ ਚੈੱਕ ਨਹੀਂ ਕੀਤੇ ਹੈਗੇ, ਤੁਹਾਡੇ ਸਾਹਮਣੇ ਹਜੇ ਮੈਂ ਵੀਡੀਓ ਹੀ ਪਾਈ ਹੈ, ਖੋਲੀ ਹੈ। ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਸਲੀਵਸ ਦਾ ਕੰਮ ਹੋਇਆ ਸਾਰਾ। ਲਓ ਜੀ, ਇਹ ਘੇਰਾ ਬਣਿਆ ਹੋਇਆ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ। ਜਿੱਦਾਂ ਇਹ ਭੈਣ ਨੇ ਆਪਾਂ ਪਹਿਲਾਂ ਫਰੋਜ਼ੀ ਤੇ ਬਣਾਇਆ ਸੀਗਾ, ਹੁਣ ਇਹਨਾਂ ਨੇ ਲਵੈਂਡਰ ਤੇ ਬਣਾਇਆ ਹੈਗਾ। ਤੇ ਆ ਵੀ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋ। ਇਹ ਆਪਣੇ ਗਏ ਹੋਏ ਨੇ ਮਹਿੰਦੀ ਵਗੈਰਾ ਕਲਰ, ਗਾਜਰੀ ਵਗੈਰਾ ਤੇ ਰੈਡੀ ਲਈ ਗਏ ਹੋਏ ਨੇਗੇ ਸੂਟ ਇਹ ਵਾਲੇ ਵੀ, ਹੋਰ ਕਲਰ ਤੇ ਵੀ ਰੈਡੀ ਹੋਣ ਲਈ। ਇਹ ਤਾਂ ਆਪਣੇ ਇੰਨਾ ਕੁ ਡਿਜ਼ਾਈਨ ਬਣਿਆ, ਇੰਨਾ ਕੁ ਡਿਜ਼ਾਈਨ ਬਣਿਆ, ਬਹੁਤ ਜ਼ਿਆਦਾ। ਤੇ ਤੇ ਤੁਸੀਂ ਦੇਖ ਸਕਦੇ ਹੋਗੇ ਡਿਜ਼ਾਈਨ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕੋਈ ਵੀ ਫੈਬਰਿਕ ਤੇ ਬਣਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਤੁਸੀਂ ਇਹੀ ਫੈਬਰਿਕ ਤੇ ਬਣਾਉਣਾ ਹੈਗਾ। ਤੇ ਬਾਕੀ ਫੈਬਰਿਕ ਅਪ ਡਾਊਨ ਹੁੰਦਾ ਰਹਿੰਦਾ, ਜਿੱਦਾਂ ਕਿ ਇਹ ਤੇ ਸੂਟ ਨੇ ਜਿਹੜੇ ਠੀਕ ਪ੍ਰਾਈਸ ਦੇ ਵਿੱਚ ਬਣ ਜਾਂਦੇ ਹੁੰਦੇ ਨੇ ਜਾਰਜਟ ਤੇ। ਜੇ ਤੁਸੀਂ ਕਰੇਪ ਤੇ ਬਣਾਓਗੇ, ਪ੍ਰਾਈਸ ਅਪ ਚਲਿਆ ਜਾਊਗਾ, ਖਾਦੀ ਤੇ ਬਣਾਓਗੇ, ਫਿਰ ਉਸ ਤੋਂ ਅਪ ਚਲਿਆ ਜਾਊਗਾ। ਤੇ ਬਾਕੀ ਜਿਹੜਾ ਮੇਰੇ ਸੂਟ ਪਾਇਆ ਹੋਇਆ, ਆਰੀ ਵਰਕ ਦਾ ਪਾਇਆ ਹੋਇਆ ਹੈਗਾ, ਇਹ ਵੀ ਤੁਸੀਂ ਜਿਹੜਾ ਹੈਗਾ ਸੂਟ ਰੈਡੀ ਕਰਵਾ ਸਕਦੇ ਹੋਗੇ। ਸਟੱਫ ਹੈ ਜਿਹੜਾ ਆਪਾਂ ਜੈਨੀਫਰ ਤੇ ਰੱਖਿਆ ਹੈਗਾ ਤੇ ਬਾਜੂ ਤੇ ਵਰਕ ਹੈਗਾ, ਨੈਕ ਤੇ ਕੋਈ ਵੀ ਵਰਕ ਨਹੀਂ ਹੈਗਾ, ਸਲਵਾਰ ਤੇ ਕੰਮ ਹੋਇਆ ਹੋਇਆ ਹੈਗਾ ਇਸ ਤਰ੍ਹਾਂ ਆਰੀ ਵਰਕ ਦਾ। ਤੁਸੀਂ ਬਲੈਕ ਤੇ ਵੀ ਰੈਡੀ ਕਰਵਾ ਸਕਦੇ ਹੋਗੇ, ਹੋਰ ਤੇ ਵੀ ਰੈਡੀ ਕਰਵਾ ਸਕਦੇ ਹੋ। ਕਲਰ ਆਪਣੇ ਕੋਲੇ ਹੈਗੇ ਨੇ ਅਵੇਲੇਬਲ ਇਹਦੇ ਵਿੱਚ, ਪਰ ਜਿਹੜੇ ਕਲਰ ਨੇਗੇ ਸਾਰੇ ਸੋਬਰ ਹੋਣਗੇ, ਡਾਰਕ ਕਲਰ ਨਹੀਂ ਹੈਗੇ ਸਟੱਫ ਦੇ ਵਿੱਚ ਜੈਨੀਫਰ 'ਚ। ਤੇ ਆਪਾਂ ਤੁਹਾਨੂੰ ਪਿਕਸ ਸ਼ੇਅਰ ਕਰ ਦਾਂਗੇ। ਜੇ ਤੁਸੀਂ ਰੈਡੀ ਕਰਵਾਉਣਾ, ਸੇਮ ਕਰਵਾਉਣਾ ਬਲੈਕ ਤੇ ਤੁਸੀਂ ਸੇਮ ਕਰਵਾ ਸਕਦੇ ਹੋ। ਟਾਈ ਐਂਡ ਡਾਈ ਆਪਾਂ ਦੁਪੱਟਾ ਰੱਖਿਆ ਗਿਆ ਇਸ ਤਰ੍ਹਾਂ ਚਨੌਨ ਦੇ ਉੱਪਰ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।